ਸਟੱਡੀ, ਫਿਰ ਯੂਨੀਵਰਸਿਟੀ। ਅਖੀਰ ਉਹ ਉਮਰ ਆਉਂਦੀ ਹੈ ਜਦੋਂ ਅਸੀਂ ਮਹਿਸੂਸ ਕਰਦੇ ਹਾਂ ਕਿ ਹੁਣ ਅਸੀਂ ਵਾਕਈ ਸਿਆਣੇ ਹੋ ਗਏ ਹਾਂ। ਇਹ ਅਜਿਹੀ ਸਿਆਣਪ ਹੈ ਜਿਨ੍ਹਾਂ ਨੇ ਸਾਨੂੰ ਸਿਆਣਪ ਦਾ ਗੁਰ ਦਿੱਤਾ, ਬੋਲਣਾ ਸਿਖਾਇਆ, ਤੁਰਨਾ ਸਿਖਾਇਆ, ਪੜ੍ਹਨਾ ਸਿਖਾਇਆ। ਇਹ ਉਹ ਉਮਰ ਹੁੰਦੀ ਹੈ ਜਦੋਂ ਮਾਪੇ ਕਹਿੰਦੇ ਨੇ ਮੂੰਹੋਂ ਕਿ ਬੱਚੇ ਸਿਆਣੇ ਹੋ ਗਏ ਨੇ, ਪਰ ਉਹ ਹੁਣ ਉਸ ਅਵਸਥਾ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਨੂੰ ਨਕਾਰਦੇ ਨੇ? ਸਭ ਤੋਂ ਪਹਿਲਾਂ ਮਾਂ ਪਿਓ ਨੂੰ ਤੇ ਦੂਜੇ ਨੰਬਰ ਤੇ ਗੁਰੂ ਨੂੰ। ਇਹੀ ਦੋ ਵਡਿਆਈਆਂ ਨੇ ਸਾਡੇ ਜੀਵਨ ਦੀਆਂ ਜਿਨ੍ਹਾਂ ਕਰਕੇ ਸਾਡਾ ਵਜੂਦ ਹੁੰਦਾ, ਇੱਕ ਮਾਂ-ਬਾਪ ਤੇ ਦੂਜਾ ਗੁਰੂ। ਗੁਰੂ ਮਾਂ ਪਿਓ ਵੀ ਹੈ ਸਾਡੇ ਲਈ ਤੇ ਮਾਂ ਪਿਓ ਸਾਡੇ ਲਈ ਗੁਰੂ ਵੀ ਨੇ। ਇਹ ਦੋਵੇਂ ਹੀ ਕਿਰਦਾਰ ਨੇ, ਇਹ ਦੋ ਨਹੀਂ ਇੱਕੋ ਹੀ ਨੇ। ਇਸੇ ਕਰਕੇ ਮਾਲਕ ਪਾਤਸ਼ਾਹ ਜੀ ਨੇ ਆਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹਨਾਂ ਤਿੰਨਾਂ ਦਾ ਹੀ ਸੰਬੰਧ ਹੈ ਮਨੁੱਖ ਦੇ ਜੀਵਨ 'ਚ, ਇਹਨਾਂ ਤਿੰਨਾਂ ਦਾ ਹੀ ਸੰਬੰਧ ਹੈ। ਗੁਰੂ ਨੂੰ ਪਹਿਲਾ ਥਾਂ ਦਿੱਤਾ ਗਿਆ, ਪਵਨ ਨੂੰ ਗੁਰੂ ਆਖਿਆ ਗਿਆ। ਕਿਉਂ ਆਖਿਆ ਗਿਆ? ਅਸੀਂ ਧਰਤ ਦਾ ਸਤਿਕਾਰ, ਰਿਜ਼ਕ ਦਾ ਸਤਿਕਾਰ, ਅਸੀਂ ਪਾਣੀ ਦਾ ਸਤਿਕਾਰ ਤੇ ਹਵਾ ਦਾ ਸਤਿਕਾਰ ਤੇ ਸਿੱਖ ਗਏ ਹਾਂ, ਪਰ ਇਹ ਸਾਰੇ ਸ਼ਬਦ ਦੋਹਰੀ ਵਿਆਖਿਆ ਰੱਖਦੇ ਜੀ। ਕੀ ਹੈ ਇਹਨਾਂ ਦੇ ਵਿੱਚ? ਪਵਨ ਹੀ ਗੁਰੂ ਕਿਉਂ ਹੈ, ਪਾਣੀ ਗੁਰੂ ਕਿਉਂ ਨਹੀਂ? ਮਹਾਰਾਜ ਜੀ ਨੇ ਜੋ ਚੀਜ਼ ਜਿੱਥੇ ਕਹਿ ਦਿੱਤੀ ਹੈ ਅਸੀਂ ਹਿਲਾ ਨਹੀਂ ਸਕਦੇ, ਪਵਨ ਹੀ ਗੁਰੂ ਹੈ। ਕਿਉਂਕਿ ਸਵਾਸ ਮਨੁੱਖ ਦੀ ਜਿੰਦ ਦੀ ਪਹਿਲੀ ਖੁਰਾਕ ਨੇ, ਬਾਕੀ ਖੁਰਾਕਾਂ ਬਾਅਦ ਵਿੱਚ ਆਉਂਦੀਆਂ ਨੇ। ਸਭ ਤੋਂ ਪਹਿਲਾਂ ਸਵਾਸਾਂ ਦੀ ਲੋੜ ਹੁੰਦੀ ਹੈ, ਉਸ ਤੋਂ ਬਾਅਦ ਪਾਣੀ ਤੇ ਰਿਜ਼ਕ ਕੁਝ ਦਿਨ ਨਾ ਵੀ ਮਿਲੇ ਤੇ ਗੁਜ਼ਾਰਾ ਹੋ ਜਾਂਦਾ ਹੈ। ਪਹਿਲੀ ਖੁਰਾਕ ਮਨੁੱਖ ਦੀ ਕੀ ਹੈ? ਹਵਾ, ਜਿਸ ਨੂੰ ਅਸੀਂ ਲੈ ਰਹੇ ਹਾਂ ਪਰ ਮਹਿਸੂਸ ਨਹੀਂ ਕਰ ਰਹੇ, ਪਤਾ ਨਹੀਂ ਸਾਨੂੰ ਲੱਗ ਰਿਹਾ। ਉਹ ਪਹਿਲੀ ਖੁਰਾਕ। ਇਸ ਕਰਕੇ ਗੁਰੂ ਦਾ ਦਰਜਾ ਪਹਿਲਾ ਹੈ। ਮਾਂ ਗੁਰੂ ਦੇ ਰੂਪ ਵਿੱਚ ਵੀ ਹੈ, ਮਾਂ ਪਿਤਾ ਦੇ ਰੂਪ ਵਿੱਚ ਵੀ ਹੈ। ਮੇਰੇ ਕਹਿਣ ਤੋਂ ਭਾਵ ਸਿਰਫ ਇੰਨਾ ਹੈ ਕਿ ਜੀਵਨ ਵਿੱਚ ਜਿਵੇਂ ਜਿਵੇਂ ਅਸੀਂ ਅਗਾਂਹ ਨੂੰ ਵਧਦੇ ਹਾਂ, ਮੁੱਢਲੀਆਂ ਗੱਲਾਂ ਛੱਡਦੇ ਜਾਂਦੇ ਹਾਂ। ਮੁੱਢ ਮੂਲ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਜਿਹੜੇ ਵੀ ਪ੍ਰਾਣੀ ਆਪਣੇ ਮੂਲ ਤੋਂ ਟੁੱਟ ਜਾਂਦੇ ਨੇ, ਉਹਨਾਂ ਦਾ ਹਸ਼ਰ ਹੁੰਦਾ ਹੈ, ਤਬਾਹੀ ਹੁੰਦੀ ਹੈ। ਕੁਝ ਵੀ ਚੀਜ਼ ਹੈ ਮੂਲ ਤੋਂ।